ਮੋਗਾ ਜ਼ਿਲ੍ਹਾ ਦੇ ਵਿੱਚ ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੀਤ ਗਾਂਧੀ ਜੀ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਅੱਜ ਇਨਚਾਰਜ ਐਂਟੀ ਨਾਰਕੋਟਿਕ ਸੈੱਲ ਇੰਸਪੈਕਟਰ ਪ੍ਰਤਾਪ ਸਿੰਘ ਨੇ ਆਪਣੇ ਨਾਲ ਸਰਦਾਰ ਨਵਦੀਪ ਸੰਧੂ ਡਰਗ ਇੰਸਪੈਕਟਰ ਮੋਗਾ ਤੇ ਮੈਡਮ ਸੋਨੀਆ ਗੁੱਤਾ ਡਰਗ ਇਨਸਪੈਕਟਰ ਫਰੋਸਪੁਰ ਤੇ ਮੈਡਮ ਹਰੀਤਾ ਬਾਂਸਲ ਡਰਗ ਇਨਸਪੈਕਟਰ ਫਰੋਸਪੁਰ ਇਹਨਾਂ ਨਾਲ ਲੈ ਕੇ ਵੱਖ-ਵੱਖ ਮੈਡੀਕਲ ਸਟੋਰਾਂ ਦੇ ਉੱਤੇ ਰੇਡ ਕੀਤਾ ਜਿਦੇ ਵਿੱਚ ਐਡਵਾਂਸ ਮੈਡੀਕਲਸ ਗੋਇਲ ਮਾਰਕੀਟ ਫਰੋਸਪੁਰ ਰੋਡ ਦੇ ਉੱਤੋਂ ਉਹਨਾਂ ਦੀ ਦੁਕਾਨ ਹੈ ਐਡਵਾਂਸ ਮੈਡੀਕਲਸ ਉੱਥੋਂ ਰੈਗਾਬਲਿਮ 1319 ਗਾਬਾਪੈਂਟਿੰਗ 1076 ਕੈਰੀ ਸੁਪਰਾਡੋਲ 2790 ਕੁੱਲ 5185 ਜਿਹੜੇ ਪਾਬੰਦੀशुदा ਮੈਡੀਕਲ ਦਵਾਈਆਂ ਹੈਗੀਆਂ ਉਹ ਫੜੀਆਂ ਗਈਆਂ ਇਹ ਸਾਰੇ ਦੇ ਸਾਰੇ ਮਾਨਯੋਗ ਜ਼ਿਲ੍ਹਾ ਮੈਜਿਸਟਰੇਟ ਸਾਹਿਬ ਵੱਲੋਂ ਪਾਬੰਦੀਸ਼ੁਦਾ ਇਹ ਉਹਨਾਂ ਨੂੰ ਪਾਬੰਦੀਸ਼ੁਦਾ ਕੈਪਸੂਲ ਰੱਖਣ ਦੇ ਤਹਿਤ ਉਹਨਾਂ ਦੇ ਖਿਲਾਫ ਰਾਜਮ son of ਅਸ਼ੂਨੀ ਜਿਹੜੇ ਇਸ ਪਰਮ ਦੇ ਮਾਲਕ ਨੇ ਐਡਵਾਂਸ ਮੈਡੀਕਲਸ ਦੇ ਤੇ ਉਹਨਾਂ ਦੇ ਫਾਦਰ ਅਸ਼ਮੀ ਉਤਰਮੋਹਨ لال ਉਹ ਸਟੋਰ ਇੰਚਾਰਜ ਨੇ ਇਹਨਾਂ ਦੋਨਾਂ ਤੇ ਮੁਕਦਮਾ ਨੰਬਰ 253 ਅਧੀਨ ਤਾਰਾ 223 ਤਹਿਤ ਥਾਣਾ ਸਿਟੀ ਮੋਗਾ ਦੇ ਵਿੱਚ ਦਰਜ ਕੀਤਾ ਜਿਸ ਦੇ ਵਿੱਚ ਅਸ਼ਮੀ ਕੁਮਾਰ ਅਰੈਸਟ ਪੈ ਗਈ ਹੈ ਜੀ ਤੇ ਰਾਜਨ ਜਿਹੜਾ ਉਹ ਉੱਥੋਂ ਆਇਆ ਨਹੀਂ ਸੀ ਤੇ ਇਹਨੂੰ ਸੀਲ ਕਰ ਦਿੱਤਾ ਗਿਆ ਸੀਲ ਕਰਕੇ ਹੁਣ ਇਹਨਾਂ ਤੋਂ ਅਸ਼ਮੀ ਕੁਮਾਰ ਤੋਂ ਪਤਾ ਕੀਤਾ ਜਾਊ ਕਿ ਇਹ ਪਾਬੰਦੀ शुदा ਦਵਾਈਆਂ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ-ਕਿੱਥੇ ਵੇਚਦੇ ਸੀ